ਘੱਲ ਖੁਰਦ ਫਿਰੋਜ਼ਪੁਰ ਗਿੱਲ ਜ਼ੋਨ ਇੱਕ, ਇੱਥੇ ਆਜ਼ਾਦ ਉਮੀਦਵਾਰ ਨੇ ਚੋਣ ਜਿੱਤੀ ਹੈ, ਅਦਰਸ ਦੇ ਖਾਤੇ ਦੇ ਵਿੱਚ ਇਹ ਸੀਟ ਗਈ ਹੈ ਘੱਲ ਖੁਰਦ ਫਿਰੋਜ਼ਪੁਰ ਦੀ, ਇਹ ਮੈਂ ਤੁਹਾਨੂੰ ਅਪਡੇਟ ਦੇ ਰਿਹਾ ਹਾਂ। ਉਸ ਤੋਂ ਬਾਅਦ ਜੇਕਰ ਅੱਗੇ ਵਧੀਏ ਤਾਂ ਘੱਲ ਖੁਰਦ ਫਿਰੋਜ਼ਪੁਰ ਦੇ ਵਿੱਚ ਚੰਦੜ ਚੰਦੜ ਜ਼ੋਨ ਦੋ, ਇੱਥੇ ਜਿਹੜੀ ਬਲਾਕ ਸੰਮਤੀ ਦੇ ਵਿੱਚ ਅਦਰਸ ਯਾਨੀ ਕਿ ਕੋਈ ਜਿਹੜੀ ਮੇਨ ਪੋਲੀਟੀਕਲ ਪਾਰਟੀ ਆਪਣੇ ਚੋਣ ਸਿੰਬਲ ਤੇ ਲੜ ਰਹੀ ਸੀ ਉਹ ਨਹੀਂ ਜਿੱਤੀ, ਅਦਰਸ ਨੇ ਇੱਥੇ ਜਿੱਤ ਹਾਸਲ ਕੀਤੀ ਹੈ। ਚੰਦੜ ਦੇ ਵਿੱਚ ਵੀ ਘੱਲ ਖੁਰਦ ਫਿਰੋਜ਼ਪੁਰ ਦੇ ਵਿੱਚ ਇਹ ਬਲਾਕ ਸੰਮਤੀ ਦੀ ਸੀਟ ਕਹੋ ਤੁਸੀਂ ਵਾਰਡ ਕਹੋ ਪੈਂਦਾ ਹੈ ਚੰਦੜ, ਜਿੱਥੇ ਅਦਰਸ ਨੇ ਆਜ਼ਾਦ ਉਮੀਦਵਾਰ ਨੇ ਜਿੱਤ ਹਾਸਲ ਕੀਤੀ ਹੈ। ਔਰ ਕੋਟ ਕਰੋੜ ਕਲਾਂ ਘੱਲ ਖੁਰਦ ਦੇ ਵਿੱਚ ਹੀ ਹੈ ਫਿਰੋਜ਼ਪੁਰ, ਬਲਾਕ ਸੰਮਤੀ ਦੀ ਇਹ ਚੋਣ ਹੈ ਔਰ ਬਲਾਕ ਸੰਮਤੀ ਦੇ ਵਿੱਚ ਆਜ਼ਾਦ ਉਮੀਦਵਾਰ ਨੇ ਚੋਣ ਇੱਥੇ ਕੋਟ ਕਰੋੜ ਕਲਾਂ ਦੇ ਵਿੱਚ ਜਿੱਤ ਹਾਸਲ ਕੀਤੀ ਹੈ। ਮੈਂ ਵੀ ਤੁਹਾਨੂੰ ਦੱਸ ਦਵਾਂ ਜਿਹੜਾ ਅਦਰਸ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਕਿਉਂਕਿ ਜਿਹੜੀਆਂ ਪਾਰਟੀਆਂ ਸਪੋਰਟ ਕਰ ਰਹੀਆਂ ਸੀ ਪਰ ਉਹਨਾਂ ਦੇ ਕੋਲ ਆਪਣਾ ਇਲੈਕਸ਼ਨ ਸਿੰਬਲ ਨਹੀਂ ਹੁੰਦਾ, ਇਸ ਕਰਕੇ ਉਹ ਅਦਰਸ ਵਾਲੇ ਖਾਤੇ ਦੇ ਵਿੱਚ ਚਲੇ ਜਾਂਦੇ ਨੇ। ਹੋ ਸਕਦਾ ਕਿ ਜਿਹੜੇ ਜਿਵੇਂ ਭੋਲੂ ਵਾਲਾ ਦੇ ਵਿੱਚ ਅਦਰਸ ਨੇ ਜਿੱਤ ਹਾਸਲ ਕੀਤੀ ਹੈ ਤਾਂ ਇਹ ਵੀ ਪੋਸਿਬਿਲਿਟੀ ਹੈਗੀ ਹੈ ਕਿ ਇੱਥੇ ਕੋਈ ਪੋਲੀਟੀਕਲ ਪਾਰਟੀਆਂ ਜਿਹੜੀਆਂ ਪੰਜਾਬ ਦੇ ਵਿੱਚ ਵੱਖ-ਵੱਖ ਨਜ਼ਰ ਆਉਂਦੀਆਂ ਨੇ ਉਹਨਾਂ ਨੇ ਸਪੋਰਟ ਕੀਤੀ ਹੋਵੇ, ਇਹ ਵੀ ਪੋਸਿਬਿਲਿਟੀ ਹੈ, ਪਰ ਉਹ ਆਜ਼ਾਦ ਦੇ ਵਿੱਚ ਹੀ ਕਾਊਂਟ ਕੀਤੇ ਜਾਂਦੇ ਨੇ। ਕੱਲ ਖੁਰਦ ਫਿਰੋਜ਼ਪੁਰ ਭੋਲੂਵਾਲਾ ਦੇ ਵਿੱਚ ਅਦਰਸ ਨੇ ਜਿੱਤ ਹਾਸਲ ਕੀਤੀ ਹੈ, ਆਜ਼ਾਦ ਉਮੀਦਵਾਰ ਬਹੁਤ ਸਾਰੇ ਜਿੱਤੇ ਨੇ ਫਿਰੋਜ਼ਪੁਰ ਦੇ ਵਿੱਚ। ਕੱਲ ਖੁਰਦ ਤਾਂ ਤਕਰੀਬਨ ਤਕਰੀਬਨ ਪੂਰੀ ਬਲਾਕ ਸੰਮਤੀ ਲੱਗ ਰਿਹਾ ਕਿ ਇਹ ਜਿਹੜੀ ਅਦਰਸ ਦੇ ਖਾਤੇ ਵਿੱਚ ਚਲੇ ਗਈ ਹੈ। ਗੜਸ਼ੰਕਰ ਹੁਸ਼ਿਆਰਪੁਰ ਦੇ ਵਿੱਚ ਮੈਂ ਪਹਿਲਾਂ ਵੀ ਦੱਸਿਆ ਸੀ ਮਾਨਸੋਵਾਲ ਜ਼ੋਨ ਤਿੰਨ ਕਾਂਗਰਸ ਨੇ ਇੱਥੇ ਜਿੱਤ ਹਾਸਲ ਕੀਤੀ ਹੈ। ਬਲਾਕ ਸੰਮਤੀ ਦੀ ਚੋਣ ਦੇ ਨਤੀਜੇ ਨੇ, ਅਸੀਂ ਇੰਤਜ਼ਾਰ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਦੇ ਰਿਜ਼ਲਟ ਦਾ ਵੀ ਕਰ ਰਹੇ ਹਾਂ। ਕਾਊਂਟਿੰਗ ਸੈਂਟਰ ਕਿਸ ਤਰੀਕੇ ਨਾਲ ਇਸ ਸਮੇਂ ਗਹਿਮਾ ਗਹਿਮੀ ਹੈ ਉਹ ਵੀ ਤਸਵੀਰਾਂ ਤੁਹਾਡੇ ਸਾਹਮਣੇ ਨੇ। ਛੈਣਾ ਬਰਨਾਲਾ ਦੇ ਵਿੱਚ ਮਜੋਕੇ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਜਿੱਤ ਹਾਸਲ ਕੀਤੀ ਹੈ। ਔਰ ਇਸ ਤਰੀਕੇ ਨਾਲ ਹੀ ਵੱਖ-ਵੱਖ ਥਾਵਾਂ ਤੋਂ ਸਾਡੇ ਕੋਲ ਜੋ ਪੂਰੇ ਨਤੀਜੇ ਪਹੁੰਚ ਰਹੇ ਨੇ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਆਉਂਦੇ ਰਹਿਣਗੇ। ਮੋਗਾ ਚੋਟੀਆਂ ਕਲਾਂ ਦੇ ਵਿੱਚ ਜ਼ੋਨ ਇੱਕ ਹੈ ਬਲਾਕ ਸੰਮਤੀ, ਇੱਥੇ ਕਾਂਗਰਸ ਨੇ ਜਿੱਤ ਹਾਸਲ ਕੀਤੀ ਹੈ ਔਰ ਕਾਊਂਟਿੰਗ ਸੈਂਟਰ ਦੇ ਉੱਤੇ ਲਗਾਤਾਰ ਕਾਊਂਟਿੰਗ ਦਾ ਪ੍ਰੋਸੈਸ ਜਾਰੀ ਹੈ। ਬੈਲਟ ਪੇਪਰ ਦੇ ਨਾਲ ਇਲੈਕਸ਼ਨ ਹੋਇਆ ਸੀ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗ ਰਿਹਾ ਹੈ। ਔਰ ਡੇਰਾਬੱਸੀ ਮੋਹਾਲੀ ਦੇ ਵਿੱਚ ਹੰਡੇਸਰਾ, ਇੱਥੇ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ। ਇਹ ਬਲਾਕ ਸੰਮਤੀ ਦਾ ਚੋਣ ਨਤੀਜਾ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਔਰ ਫਿਲਹਾਲ ਬਲਾਕ ਸੰਮਤੀ ਦੇ ਬਹੁਤ ਸਾਰੇ ਰਿਜ਼ਲਟ ਸਾਡੇ ਕੋਲ ਆਏ ਹੋਏ ਨੇ ਔਰ ਹੌਲੀ ਹੌਲੀ ਤੁਸੀਂ ਕਹੋ ਕਿ ਅੱਗੇ ਜਿਹੜੇ zila parishad ਵਾਲੇ ਆ ਉਹਨਾਂ ਦਾ ਵੀ ਸਾਨੂੰ ਇੰਤਜ਼ਾਰ ਹੈ। ਔਰ ਬਲਾਕ ਸੰਮਤੀ ਡੇਰਾਬੱਸੀ ਮੋਹਾਲੀ ਖੇਲਣ ਖੇਲਣ ਦੇ ਵਿੱਚ ਕਾਂਗਰਸ ਨੇ ਜਿੱਤ ਹਾਸਲ ਕੀਤੀ ਹੈ। ਖੱਬੇ ਸੱਜੇ ਤੁਹਾਡੇ ਕੋਲ ਆਉਂਦੀਆਂ ਰਹਿਣਗੀਆਂ ਪੂਰਾ ਅਪਡੇਟ। ਨਾਭਾ ਜਿਵੇਂ ਬਲਾਕ ਸੰਮਤੀ ਦੇ ਵਿੱਚ ਇੱਕ ਸੀਟ ਦੇ ਰਿਜ਼ਲਟ ਹੈ ਸਾਡੇ ਕੋਲ ਪੱਚੀਆਂ ਦੇ ਵਿੱਚੋਂ, ਆਮ ਆਦਮੀ ਪਾਰਟੀ ਉੱਥੇ ਜਿੱਤੀ ਹੈ। ਡੇਰਾਬੱਸੀ ਮੋਹਾਲੀ ਖੇਲਣ ਕਾਂਗਰਸ ਨੇ ਇੱਥੇ ਜਿੱਤ ਹਾਸਲ ਕੀਤੀ ਹੈ। ਔਰ ਜ਼ਿਲ੍ਹਾ ਪਰਿਸ਼ਦ ਦੀ ਜਿਹੜੀ ਇੰਤਜ਼ਾਰ ਮੈਂ ਆਲਰੇਡੀ ਕਹਿ ਰਿਹਾ ਕਿ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਕਿਉਂਕਿ ਕਾਊਂਟਿੰਗ ਟਾਈਮ ਲੱਗ ਰਿਹਾ ਹੈ ਔਰ ਰਾਊਂਡ ਦਰ ਰਾਊਂਡ ਅੱਗੇ ਵਧ ਰਿਹਾ ਹੈ। ਅਰਨੀਵਾਲਾ ਫਾਜ਼ਿਲਕਾ ਚੱਕ ਡੱਬ ਵਾਲਾ ਇੱਥੇ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ। ਬਲਾਕ ਸੰਮਤੀ ਦੇ ਚੋਣਾਂ ਦੇ ਨਤੀਜੇ ਅਸੀਂ ਤੁਹਾਨੂੰ ਦੱਸ ਰਹੇ ਹਾਂ। ਨੀਚੇ ਤੁਸੀਂ ਟੈਲੀ ਦੇਖੋ ਤਾਂ ਤਿੰਨ ਸੌ ਤੇਰਾਂ ਉੱਤੇ ਆਮ ਆਦਮੀ ਪਾਰਟੀ ਹੁਣ ਤੱਕ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਟੋਟਲ ਨੰਬਰ ਦੱਸ ਰਹੇ ਹਾਂ ਤਿੰਨ ਸੌ ਤੇਰਾਂ ਸੀਟਾਂ ਹੁਣ ਤੱਕ ਆਮ ਆਦਮੀ ਪਾਰਟੀ ਦੇ ਖਾਤੇ ਵਿੱਚ ਜਾ ਚੁੱਕੀਆਂ ਨੇ। ਬਲਾਕ ਸੰਮਤੀ ਦੀਆਂ ਦੋ ਸੌ ਪਚਾਨਵੇਂ ਸੀਟਾਂ ਆਮ ਆਦਮੀ ਪਾਰਟੀ ਦੇ ਖਾਤੇ ਵਿੱਚ ਜਾ ਚੁੱਕੀਆਂ ਨੇ। ਹੁਣ ਤੱਕ ਕਾਂਗਰਸ ਦੇ ਖਾਤੇ ਚੌਵੀ ਸੀਟਾਂ ਗਈਆਂ ਨੇ।
ਔਰ ਜਸ਼ਨ ਦੀਆਂ ਤਸਵੀਰਾਂ ਵੀ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਕਾਬਲੇ ਗੌਰ ਹੈ ਕਿ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਤਿੰਨ ਸੌ ਤੇਰਾਂ ਸੀਟਾਂ, ਕਿਉਂਕਿ ਬਹੁਤ ਸਾਰੀਆਂ ਇਹਦੇ ਵਿੱਚ ਆਮ ਆਦਮੀ ਪਾਰਟੀ ਨੇ ਬਿਨਾਂ ਕਿਸੇ ਵਿਰੋਧ ਦੇ ਨਿਰਵਿਰੋਧ ਹੀ ਜਿੱਤ ਲਈਆਂ ਸੀ, ਇਸ ਕਰਕੇ ਨੰਬਰ ਆਲਰੇਡੀ ਆਮ ਆਦਮੀ ਪਾਰਟੀ ਦਾ ਆਪਾਂ ਨੂੰ ਕਾਫੀ ਅੱਗੇ ਨਜ਼ਰ ਆ ਰਿਹਾ ਹੈ। ਤਾਂ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਨੇ, ਜਿੱਥੇ ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜੇ ਜਿੱਤ ਦਾ ਜਸ਼ਨ ਹੈ ਉਹ ਵੀ ਨਜ਼ਰ ਆ ਰਿਹਾ ਹੈ। ਤਾਂ ਜਿਹੜੇ ਪਿੰਡਾਂ ਦੇ ਧੁਰੰਦਰ ਨੇ ਉਹਨਾਂ ਦੇ ਵਿੱਚੋਂ ਇੱਕ ਚਿਹਰਾ ਤੁਹਾਡੀ ਟੀਵੀ ਸਕਰੀਨ ਦੇ ਉੱਤੇ, ਇਹ ਧੁਰੰਦਰ ਨੇ ਜਿਨ੍ਹਾਂ ਨੇ ਜਿੱਤ ਹਾਸਲ ਕੀਤੀ ਹੈ। ਅੱਜ ਪਿੰਡਾਂ ਦੇ ਧੁਰੰਦਰਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਹੁਸ਼ਿਆਰਪੁਰ ਦੀਆਂ ਇਹ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਹੁਸ਼ਿਆਰਪੁਰ ਦੇ ਵਿੱਚ ਜਿੱਤ ਤੋਂ ਬਾਅਦ ਜਿਹੜੇ ਉਮੀਦਵਾਰ ਨੇ ਜਸ਼ਨ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਬਲਾਕ ਸੰਮਤੀ ਦੇ ਨਤੀਜੇ ਆ ਰਹੇ ਨੇ ਔਰ ਬਲਾਕ ਨਤੀਜਿਆਂ ਦੇ ਵਿੱਚ ਫਿਲਹਾਲ ਵੱਖ-ਵੱਖ ਪਾਰਟੀਆਂ ਨੇ ਔਰ ਦੂਜੇ ਪਾਸੇ ਕਿਉਂਕਿ ਆਮ ਆਦਮੀ ਪਾਰਟੀ ਦਾ ਨੰਬਰ ਫਿਲਹਾਲ ਕਾਫੀ ਅੱਗੇ ਨਜ਼ਰ ਆ ਰਿਹਾ, ਕਰੀਬ ਕਰੀਬ ਤਿੰਨ ਸੌ ਸੀਟਾਂ ਅਠਾਈ ਸੌ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਕੋਲ ਆਲਰੇਡੀ ਜਾ ਚੁੱਕੀਆਂ।
ਤਾਂ ਇਸ ਵੇਲੇ ਲਗਾਤਾਰ ਜਸ਼ਨ ਦੀਆਂ ਤਸਵੀਰਾਂ, ਆਮ ਆਦਮੀ ਪਾਰਟੀ ਕਈ ਥਾਵਾਂ ਤੇ ਇਸ ਵੇਲੇ ਜਿੱਤ ਚੁੱਕੀ ਹੈ। ਜੇਕਰ ਵੱਖ-ਵੱਖ ਥਾਵਾਂ ਦੀ ਤਸਵੀਰ ਤੁਹਾਨੂੰ ਦਿਖਾਈਏ, ਜਿਹੜੀ ਟੈਲੀ ਤੁਸੀਂ ਦੇਖ ਪਾ ਰਹੇ ਹੋ, ਇਸ ਦੇ ਵਿੱਚ ਇਸ ਵੇਲੇ ਤੱਕ ਜ਼ਿਲ੍ਹਾ ਪ੍ਰੀਸ਼ਦ ਦੀਆਂ ਤਿੰਨ ਸੌ ਸੰਤਾਲੀ ਦੇ ਵਿੱਚੋਂ ਅਠਾਰਾਂ ਸੀਟਾਂ ਦੇ ਰਿਜ਼ਲਟ ਆ ਚੁੱਕੇ ਨੇ ਤੇ ਬਲਾਕ ਸੰਮਤੀ ਦੀਆਂ ਦੋ ਹਜ਼ਾਰ ਅੱਠ ਸੌ ਅਠੱਤੀ ਦੇ ਵਿੱਚੋਂ ਤਿੰਨ ਸੌ ਬਵੰਜਾ ਦੇ ਰਿਜ਼ਲਟ ਆ ਚੁੱਕੇ ਨੇ। ਤਾਂ ਲਗਾਤਾਰ ਜੇਕਰ ਕੁੱਲ ਮਿਲਾ ਕੇ ਦੇਖਿਆ ਜਾਵੇ, ਇਕੱਤੀ ਸੌ ਪਚਾਸੀ ਦੇ ਵਿੱਚੋਂ ਤਿੰਨ ਸੌ ਸੱਤਰ ਦੇ ਰਿਜ਼ਲਟ ਇਸ ਵੇਲੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਆ ਚੁੱਕੇ ਨੇ ਤੇ ਬਹੁਤ ਸਾਰੇ ਥਾਵਾਂ ਤੇ ਆਮ ਆਦਮੀ ਪਾਰਟੀ ਅੱਗੇ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਬਲਾਕ ਸੰਮਤੀ ਮੈਂਬਰ ਅਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿੱਤ ਰਹੇ ਨੇ। ਤਾਂ ਇਹ ਢੋਲ ਢਮੱਕੇ ਦੀਆਂ ਤਸਵੀਰਾਂ ਹੁਸ਼ਿਆਰਪੁਰ ਤੋਂ ਨੇ, ਜਿੱਥੇ ਇਸ ਵੇਲੇ ਜਸ਼ਨ ਮਨਾਏ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਵੱਲੋਂ। ਹਾਲਾਂਕਿ ਵੱਖ-ਵੱਖ ਥਾਵਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਇਸ ਵੇਲੇ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਜੇਕਰ ਮਜੀਠਾ ਦੀ ਗੱਲ ਕਰੋ ਤਾਂ ਬਲਾਕ ਸੰਮਤੀ ਦਾ ਇੱਕ ਰਿਜ਼ਲਟ ਇਸ ਵੇਲੇ ਆ ਚੁੱਕਿਆ, ਆਮ ਆਦਮੀ ਪਾਰਟੀ ਅੱਗੇ ਹੈ। ਬਲਾਕ ਸੰਮਤੀ ਮਹਿਲ ਕਲਾਂ ਦੇ ਵਿੱਚੋਂ ਵੀ ਜੇਕਰ ਰਿਜ਼ਲਟ ਦੇਖਿਆ ਜਾਵੇ ਤਾਂ ਮਾਹਿਲਪੁਰ ਦੇ ਵਿੱਚ ਵੀ ਆਮ ਆਦਮੀ ਪਾਰਟੀ ਇਸ ਵੇਲੇ ਇੱਕ ਸੀਟ ਜਿੱਤ ਚੁੱਕੀ ਹੈ। ਮਜੀਠਾ ਤੋਂ ਵੀ ਆਮ ਆਦਮੀ ਪਾਰਟੀ ਇੱਕ ਸੀਟ ਜਿੱਤ ਚੁੱਕੀ ਹੈ। ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਟਾਂਡਾ ਦੇ ਵਿੱਚ ਇਸ ਵੇਲੇ ਕਾਂਗਰਸ ਇੱਕ ਸੀਟ ਜਿੱਤ ਚੁੱਕੀ ਹੈ। ਤਾਂ ਫਾਜ਼ਿਲਕਾ ਦੇ ਵਿੱਚ ਬਲਾਕ ਸੰਮਤੀ ਦੀਆਂ ਪੰਦਰਾਂ ਦੇ ਵਿੱਚੋਂ ਇੱਕ ਸੀਟ ਤੇ ਕਾਂਗਰਸ ਜਿਹੜੀ ਹੈ ਉਹ ਇਸ ਵੇਲੇ ਜਿੱਤ ਚੁੱਕੀ ਹੈ। ਤਾਂ ਇਹ ਵੱਖ-ਵੱਖ ਥਾਵਾਂ ਦੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਪਿੰਡਾਂ ਦਾ ਧੁਰੰਦਰ ਕੌਣ ਰਹੇਗਾ? ਤਾਂ ਇਸ ਵੇਲੇ ਸਿੱਧਾ ਰੁਖ ਕਰਦੇ ਹਾਂ, ਮਨਦੀਪ ਮੇਰੇ ਸਹਿਯੋਗੀ ਫਿਰੋਜ਼ਪੁਰ ਤੋਂ ਜੁੜੇ ਨੇ। ਮਨਦੀਪ, ਫਿਰੋਜ਼ਪੁਰ ਦੇ ਵਿੱਚ ਕਿਸ ਤਰ੍ਹਾਂ ਦੀ ਤਸਵੀਰ, ਕਿਉਂਕਿ ਚਾਹੇ ਗੁਰਪ੍ਰੀਤ ਸੇਖੋਂ ਨੂੰ ਲੈ ਕੇ ਇੱਥੇ ਰਾਜਨੀਤੀ ਕਾਫੀ ਗਰਮਾਈ ਹੋਵੇ, ਇਸ ਵੇਲੇ ਤੱਕ ਕੀ ਸਥਿਤੀ ਹੈ ਆਮ ਆਦਮੀ ਪਾਰਟੀ, ਅਕਾਲੀ ਦਲ, ਬੀਜੇਪੀ, ਕਾਂਗਰਸ ਅਤੇ ਆਜ਼ਾਦ ਉਮੀਦਵਾਰਾਂ ਦੀ?
ਆ ਬਿਲਕੁਲ ਰੁਝਾਨ ਆਣੇ ਸ਼ੁਰੂ ਹੋ ਗਏ ਆ। ਅਸੀਂ ਐਸਬੀਐਸ ਯੂਨੀਵਰਸਿਟੀ ਜਿਹੜੀ ਹੈ ਫਿਰੋਜ਼ਪੁਰ ਦੀ, ਉੱਥੇ ਖੜੇ ਆ ਔਰ ਇਹ ਤਸਵੀਰਾਂ ਨੇ ਦਿਹਾਤੀ ਦੀਆਂ ਔਰ ਇੱਥੇ ਕਿਤੇ ਨਾ ਕਿਤੇ ਜਿਹੜੇ ਆਜ਼ਾਦ ਉਮੀਦਵਾਰ ਹੈ ਉਹ ਬਾਜੀ ਮਾਰਦੇ ਹੋਏ ਨਜ਼ਰ ਆ ਰਹੇ ਹੈ ਔਰ ਕਿਤੇ ਨਾ ਕਿਤੇ ਸੇਖੋਂ ਧੜੇ ਦੇ ਹੈ ਔਰ ਬੜੇ ਖੁਸ਼ ਨਜ਼ਰ ਆ ਰਹੇ ਆ। ਔਰ ਕਿਤੇ ਨਾ ਕਿਤੇ ਇਹਨਾਂ ਨੇ ਕਿਹਾ ਕਿ ਅਸੀਂ ਜਿੱਤ ਰਹੇ ਹਾਂ, ਪਰ ਸ਼ਹੀਦੀ ਦਿਹਾੜੇ ਚੱਲ ਰਹੇ ਆ, ਸ਼ਹੀਦੀ ਦਿਵਸ ਚੱਲ ਰਿਹਾ ਔਰ ਖੁਸ਼ੀ ਜਿਹੜੀ ਹੈ ਢੋਲ ਨਗਾਰਿਆਂ ਦੇ ਨਾਲ ਸ਼ਾਇਦ ਨਹੀਂ ਮਨਾਣਗੇ, ਪਰ ਇਹ ਉਹ ਉਮੀਦਵਾਰ ਨੇ ਜਾਂ ਜੇਤੂ ਚਿਹਰੇ ਨੇ ਜਿਹੜੇ ਜਿੱਤੇ ਨੇ। ਉੱਥੋਂ ਛੇ ਦੇ ਕਰੀਬ ਜਿਹੜੇ ਆਜ਼ਾਦ ਉਮੀਦਵਾਰ ਸੀਗੇ ਉਹ ਜਿੱਤ ਚੁੱਕੇ ਆ। ਥੋੜੀ ਜਾਣਕਾਰੀ ਲੈਂਦੇ ਆ, ਕਿਹੜੇ ਕਿਹੜੇ ਦੀ ਇਲਾਕੇ ਦੇ ਵਿੱਚੋਂ ਤੁਹਾਡੇ ਜਿਹੜੇ ਕੈਂਡੀਡੇਟ ਹੁਣ ਜੇਤੂ ਹੋ ਚੁੱਕੇ ਆ?
ਗਿੱਲ ਜ਼ੋਨ ਇੱਕ, ਚੰਦੜ, ਭੋਲੂਵਾਲਾ, ਕੋਟ ਕਰੋੜ, ਮਿਰਜ਼ੇ ਕੇ ਤੇ ਹਰਾਜ, ਛੇ ਪਿੰਡਾਂ ਦੇ, ਛੇ ਜ਼ੋਨਾਂ ਦੇ ਜਿਹੜੇ ਸਾਡੇ ਕੈਂਡੀਡੇਟ ਆਜ਼ਾਦ ਉਹ ਜਿੱਤ ਚੁੱਕੇ ਆ ਜੀ।
ਹਾਂ, ਇਹ ਸਾਰੇ ਗੁਰਪ੍ਰੀਤ ਸੇਖੋਂ ਗਰੁੱਪ ਨਾਲ ਹੀ ਮੰਨੇ ਜਾ ਸਕਦੇ ਆ? ਆਜ਼ਾਦ ਅਕਾਲੀ ਦਲ ਦਾ ਵੀ ਸਮਰਥਨ ਸੀਗਾ?
ਜੀ ਬਿਲਕੁਲ ਜੀ ਬਿਲਕੁਲ, ਗੁਰਪ੍ਰੀਤ ਸਿੰਘ ਸੇਖੋਂ ਦੇ ਹੀ ਕੈਂਡੀਡੇਟ ਹੈ ਜੀ ਸਾਰੇ, ਤੇ ਨਾਲ ਅਕਾਲੀ ਦਲ ਦਾ ਸਮਰਥਨ।
ਹਾਂ, ਤੇ ਜਿਹੜੇ ਉਹਨਾਂ ਦੇ ਧਰਮ ਪਤਨੀ ਤੇ ਉਹਨਾਂ ਦੇ ਰਿਸ਼ਤੇਦਾਰ ਖੜੇ ਸੀਗੇ, ਉਹਨਾਂ ਦਾ ਕੀ ਰੁਝਾਨ ਆ ਰਿਹਾ ਹੁਣ? ਰੁਝਾਨ
ਬੜੇ ਵਧੀਆ ਰੁਝਾਨ ਆ ਰਹੇ ਆ ਜੀ। ਜਿਹੜੇ ਵੀ ਇਸ ਤੋਂ ਪਹਿਲਾਂ ਜਿੰਨਿਆਂ ਦੀ ਵੀ ਗਿਣਤੀ ਹੋਈ, ਜਿਹੜੇ ਜ਼ੋਨ ਦੀ ਵੀ ਹੋਈ ਆ, ਤਾਂ ਹਰੇਕ ਦੇ ਵਿੱਚ ਜਿੱਤ ਹਾਸਲ ਹੋਈ ਆ ਜੀ।
ਹਾਂ,
ਬੜੇ ਵਧੀਆ ਰੁਝਾਨ ਆ ਰਹੇ ਆ ਜੀ।
ਇਹ ਕਦੋਂ ਤੱਕ ਇਹ ਜਿਹੜੇ ਹੁਣ ਛੇ ਜਿਹੜੇ ਡਿਕਲੇਅਰ ਹੋ ਚੁੱਕੇ ਆ ਜਿਹੜੇ ਆਜ਼ਾਦ ਉਮੀਦਵਾਰ, ਜਿਹੜੇ ਕਿਹੜੇ ਕਿਹੜੇ ਜ਼ੋਨ ਚ ਆ ਜਾਂਦੇ ਆ, ਦੱਸਿਓ ਥੋੜਾ ਜਿਹਾ ਡਿਟੇਲ ਕਰਿਓ।
ਇਹ ਇਧਰ ਜਿਹੜੀ ਫਿਰੋਜ਼ਸ਼ਾਹ ਜ਼ੋਨ ਦੇ ਵਿੱਚ ਹੀ ਆਉਂਦੇ ਆ ਜੀ, ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਉਹਨਾਂ ਦੇ ਵਿੱਚ ਜਿਹੜੇ ਹੈਗੇ ਆ ਅੱਗੇ ਬਲਾਕ ਸੰਮਤੀਆਂ,
ਕਿਹੜੇ ਕਿਹੜੇ ਕਿਹੜੀ ਕਿਹੜੀ ਬਲਾਕ ਸੰਮਤੀ, ਨਾਮ ਬੋਲਿਓ।
ਬਲਾਕ ਸੰਮਤੀ ਗਿੱਲ, ਚੰਦੜ, ਭੋਲੂਵਾਲਾ, ਕੋਟ ਕਰੋੜ, ਮਿਰਜ਼ੇ ਕੇ ਅਤੇ ਹਰਾਜ ਜੀ।
ਹਾਂ
ਇਹ ਜਿਹੜੀਆਂ ਬਲਾਕ ਸੰਮਤੀਆਂ ਅਸੀਂ ਇਹ ਜਿੱਤ ਚੁੱਕੇ ਆ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਵੀ ਜਿਹੜੀ ਸਾਡੀ ਲੀਡ ਹੈ ਜੀ ਦਸ ਹਜ਼ਾਰ ਪੰਜ ਸੌ ਦੇ ਕਰੀਬ ਫਿਰੋਜ਼ਸ਼ਾਹ ਜ਼ੋਨ ਦੀ ਸਾਡੀ ਚੱਲ ਰਹੀ ਹੈ ਜੀ ਅੱਗੇ।
ਮਨਦੀਪ, ਤਾਂ ਮੰਨਿਆ ਜਾਵੇ ਕਿ ਗੁਰਪ੍ਰੀਤ ਸੇਖੋਂ ਦਾ ਧੜਾ ਜਿਹੜਾ ਏ ਉਹ ਇਸ ਵੇਲੇ ਫਿਰੋਜ਼ਪੁਰ ਦੇ ਵਿੱਚ ਹਾਵੀ ਨਜ਼ਰ ਆ ਰਿਹਾ।
ਉਸ ਤੋਂ ਅੱਗੇ ਜਿਹੜੀ ਸਾਡੀ ਜ਼ਿਲ੍ਹਾ
ਜੇਕਰ ਇੱਕ ਵਾਰੀ ਦੁਬਾਰਾ ਦਰਸ਼ਕਾਂ ਨੂੰ ਦੱਸ ਸਕੋ ਕਿ ਕੁੱਲ ਕਿੰਨੀਆਂ ਸੀਟਾਂ, ਕਿੰਨੇ ਉਮੀਦਵਾਰ, ਕਿਹੜੀ ਪਾਰਟੀ, ਖਾਸ ਕਰ ਗੁਰਪ੍ਰੀਤ ਸੇਖੋਂ ਦੀ ਗੱਲ ਹੋ ਰਹੀ ਹੈ, ਕੀ ਇਹ ਰਿਜ਼ਲਟ ਡਿਕਲੇਅਰ ਹੋ ਚੁੱਕੇ ਨੇ ਜਾਂ ਫਿਰ ਹਾਲੇ ਰੁਝਾਨ? ਇੱਕ ਵਾਰ ਪੂਰੀ ਤਰ੍ਹਾਂ ਵਿਸਥਾਰ ਨਾਲ ਦੱਸ ਦਿਓ ਥੋੜਾ ਜਿਹਾ।
ਆ ਬਿਲਕੁਲ, ਗੁਰਪ੍ਰੀਤ ਸੇਖੋਂ ਦਾ ਜਿਹੜਾ ਧੜਾ ਹੈ ਉਹ ਕਿਤੇ ਨਾ ਕਿਤੇ ਹਾਵੀ ਨਜ਼ਰ ਆ ਰਿਹਾ ਦਿਹਾਤੀ ਇਲਾਕੇ ਦੇ ਵਿੱਚ, ਕਿਉਂਕਿ ਹੁਣ ਜਿਹੜੇ ਫਿਰੋਜ਼ਸ਼ਾਹ ਜ਼ੋਨ ਦੇ ਛੇ ਜਿਹੜੇ ਜ਼ੋਨ ਸੀਗੇ ਉਹਨਾਂ ਦਾ ਰਿਜ਼ਲਟ ਆ ਚੁੱਕਿਆ। ਉੱਥੋਂ ਦੇ ਜਿਹੜੇ ਉਮੀਦਵਾਰ ਸੀਗੇ ਆਜ਼ਾਦ ਉਮੀਦਵਾਰ ਸੀ, ਹਾਲਾਂਕਿ ਇਹਨਾਂ ਨੂੰ ਅਕਾਲੀ ਦਲ ਦਾ ਗਠ ਉਹਨਾਂ ਦਾ ਵੀ ਸਮਰਥਨ ਮਿਲਿਆ ਸੀਗਾ ਔਰ ਇਹ ਛੇ ਜਿਹੜੇ ਜ਼ੋਨਾਂ ਦੇ ਵਿੱਚੋਂ ਜੇਤੂ ਐਲਾਨ ਹੋ ਚੁੱਕੇ ਹੈ ਆਜ਼ਾਦ ਉਮੀਦਵਾਰ। ਔਰ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੇ ਧਰਮ ਪਤਨੀ ਤੇ ਉਹਨਾਂ ਦੇ ਰਿਸ਼ਤੇਦਾਰ ਜਿਹੜੇ ਆ ਉਹ ਉਹ ਵੀ ਖੜੇ ਹੋਇਆ, ਉਹਨਾਂ ਦਾ ਰਿਜ਼ਲਟ ਜਿਹੜਾ ਆਣਾ ਬਾਕੀ ਹੈ, ਪਰ ਉਹ ਬੜੀ ਵੱਡੀ ਲੀਡ ਤੇ ਅੱਗੇ ਚੱਲ ਰਿਹਾ ਹੈ।
ਜੀ
ਔਰ ਕਿਤੇ ਨਾ ਕਿਤੇ ਜਿਹੜੇ ਕਹਿ ਸਕਦੇ ਆ ਕਿ ਆਜ਼ਾਦ ਉਮੀਦਵਾਰ ਨੇ ਜਾਂ ਸੇਖੋਂ ਗਰੁੱਪ ਕਹਿ ਸਕਦੇ ਆ, ਗੁਰਪ੍ਰੀਤ ਸੇਖੋਂ ਦਾ ਜਿਹੜੇ ਸਾਥੀ ਨੇ ਜਾਂ ਉਹਨਾਂ ਵੱਲੋਂ ਜਿਹੜੇ ਉਮੀਦਵਾਰ ਖੜੇ ਕੀਤੇ ਗਏ ਸੀ ਉਹ ਕਿਤੇ ਨਾ ਕਿਤੇ ਜਿੱਤ ਦੇ ਲਈ ਅੱਗੇ ਵਧ ਰਹੇ ਨੇ। ਔਰ ਦੂਸਰੇ ਪਾਸੇ ਜੇ ਮਖੂ ਤੇ ਜੀਰਾ ਦੀ ਗੱਲ ਕਰੀਏ ਤੇ ਉੱਥੋਂ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਜਿੰਨੇ ਵੀ ਜ਼ਿਆਦਾਤਰ ਜਿਹੜੇ ਉਮੀਦਵਾਰ ਨੇ ਉਹ ਅੱਗੇ ਨੇ। ਔਰ ਦੂਸਰੇ ਪਾਸੇ ਹਲਕੇ ਦੇ ਦੂਸਰੇ ਇਲਾਕੇ ਦੀ ਗੱਲ ਕਰੀਏ, ਗੁਰੂ ਸਾਹਿਬ ਦੇ ਵਿੱਚ ਕੁਝ ਜਿਹੜੇ ਕਾਂਗਰਸ ਦੇ ਹੱਕ ਦੇ ਵਿੱਚ ਰੁਝਾਨ ਨਜ਼ਰ ਆਏ ਨੇ। ਅਕਾਲੀ ਦਲ ਨੂੰ ਵੀ ਉੱਥੇ ਸਮਰਥਨ ਮਿਲਦਾ ਹੋਇਆ ਨਜ਼ਰ ਆਇਆ। ਇਹ ਹਜੇ ਤੱਕ ਜਿਹੜੇ ਹੈ ਉਹ ਮਿਲਦੇ ਜੁਲਦੇ ਰੁਝਾਨ ਜਿਹੜੇ ਸਾਹਮਣੇ ਆ ਰਹੇ ਆ, ਪਰ ਜੇ ਦਿਹਾਤੀ ਇਲਾਕੇ ਦੀ ਗੱਲ ਕਰੀਏ ਤੇ ਇੱਥੇ ਗੁਰਪ੍ਰੀਤ ਸੇਖੋਂ ਦਾ ਧੜਾ ਜਿਹੜਾ ਹੈ ਉਹ ਹਾਵੀ ਨਜ਼ਰ ਆ ਰਿਹਾ, ਕਿਉਂਕਿ ਸਿੱਧੇ ਸਿੱਧੇ ਅਕਾਲੀ ਦਲ ਦਾ ਵੀ ਸਮਰਥਨ ਮਿਲਿਆ ਔਰ ਇਹ ਉਹ ਉਮੀਦਵਾਰ ਨੇ, ਕਿਉਂਕਿ ਛੇ ਜਿਹੜੀਆਂ ਸੀਟਾਂ ਦੀ ਜਿਹੜੀ ਜ਼ੋਨ ਦੀ ਉਹ ਡਿਕਲੇਅਰ ਹੋ ਚੁੱਕਿਆ ਕਿ ਆਜ਼ਾਦ ਉਮੀਦਵਾਰ ਜਿਹੜੇ ਅੰਦਰੋਂ ਰਿਜ਼ਲਟ ਲੈ ਕੇ ਬਾਹਰ ਨਿਕਲੇ ਨੇ ਔਰ ਖੁਸ਼ੀ ਦੇ ਉੱਪਰ ਖੁਸ਼ੀ ਚਿਹਰੇ ਦੇ ਉੱਪਰ ਨਜ਼ਰ ਆ ਰਹੀ ਹੈ।
ਜੀ ਠੀਕ ਹੈ,
ਪਰ ਕਿਤੇ ਨਾ ਕਿਤੇ ਸ਼ਹੀਦੀ ਦਿਹਾੜੇ ਚੱਲਦੇ ਹੋਣ, ਸ਼ਹੀਦੀ ਦਿਵਸ ਚੱਲਦੇ ਹੋਣ ਕਰਕੇ ਖੁਸ਼ੀ ਦੀ ਜਿਹੜੀ ਹੈ ਉਹਨਾਂ ਨੇ ਕਿਹਾ ਕਿ ਭੰਗੜੇ ਪਾ ਕੇ ਜਿਹੜਾ ਨਹੀਂ ਮਨਾਈ ਜਾਏਗੀ। ਔਰ ਇਹ ਤਸਵੀਰਾਂ ਨੇ ਫਿਰੋਜ਼ਪੁਰ ਦਿਹਾਤੀ ਇਲਾਕੇ ਦੀਆਂ, ਕਿਉਂਕਿ ਪਿਛਲੇ ਦਿਨੇ ਗੁਰਪ੍ਰੀਤ ਸੇਖੋਂ ਜਿਹੜਾ ਉਹ ਕਾਫੀ ਚਰਚਾ ਦੇ ਵਿੱਚ ਰਹੇ, ਉਹਨਾਂ ਨੂੰ ਜਿਹੜਾ ਅਰੈਸਟ ਕਰ ਲਿੱਤਾ ਗਿਆ ਔਰ ਉਸ ਤੋਂ ਬਾਅਦ ਉਹ ਹਾਈ ਕੋਰਟ ਤੋਂ ਬਾਅਦ ਜ਼ਮਾਨਤ ਤੇ ਬਾਹਰ ਆਏ ਔਰ ਕੰਪੇਨਿੰਗ ਕੀਤੀ ਆਪਣੇ ਧਰਮ ਪਤਨੀ ਤੇ ਦੂਜੇ ਜਿਹੜੇ ਸਾਥੀ ਸੀਗੀ, ਔਰ ਹੁਣ ਰਿਜ਼ਲਟ ਦੇ ਜਿਹੜੇ ਰੁਝਾਨ ਬਾਹਰ ਆ ਰਹੇ ਆ ਔਰ ਕਿਤੇ ਨਾ ਕਿਤੇ ਜਿਹੜੇ ਉਹ ਆਜ਼ਾਦ ਉਮੀਦਵਾਰ ਕਹਿ ਸਕਦੇ ਹਾਂ ਕਿ ਬਾਜੀ ਮਾਰਦੇ ਹੋਏ ਦਿਹਾਤੀ ਇਲਾਕੇ ਚੋਂ ਨਜ਼ਰ ਆ ਰਹੇ ਆ। ਜੀ
ਠੀਕ ਹੈ ਮਨਦੀਪ, ਬਹੁਤ ਸ਼ੁਕਰੀਆ। ਮਨਦੀਪ ਕੁਮਾਰ ਮੇਰੇ ਸਹਿਯੋਗੀ ਫਿਰੋਜ਼ਪੁਰ ਤੋਂ live ਜੁੜੇ ਸੀ। ਜਾਣਕਾਰੀ ਉਹਨਾਂ ਦੇ ਵੱਲੋਂ ਇਹ ਦਿੱਤੀ ਗਈ ਹੈ ਕਿ ਫਿਰੋਜ਼ਪੁਰ ਦਿਹਾਤੀ ਦਾ ਜਿਹੜਾ ਏਰੀਆ ਹੈ, ਉਸ ਦੇ ਵਿੱਚੋਂ ਛੇ ਜ਼ੋਨ ਦੇ ਉੱਤੇ ਗੁਰਪ੍ਰੀਤ ਸੇਖੋਂ ਦੇ ਕੈਂਡੀਡੇਟ ਇਸ ਵੇਲੇ ਜਿੱਤ ਚੁੱਕੇ ਨੇ। ਫਿਰੋਜ਼ਪੁਰ ਦਿਹਾਤੀ ਦੀ ਗੱਲ ਕਰ ਰਹੇ ਹਾਂ, ਹਾਲਾਂਕਿ ਅਕਾਲੀ ਦਲ ਦਾ ਵੀ ਸਮਰਥਨ ਸੀ ਇਹਨਾਂ ਕੈਂਡੀਡੇਟਸ ਨੂੰ, ਪਰ ਗੁਰਪ੍ਰੀਤ ਸੇਖੋਂ ਕੌਣ ਹੈ? ਗੁਰਪ੍ਰੀਤ ਸੇਖੋਂ ਜਿਹੜਾ ਕਿਸੇ ਸਮੇਂ ਗੈਂਗਸਟਰ ਸੀ, ਇਸ ਵੇਲੇ ਸਮਾਜ ਸੇਵੀ ਮੁੱਖ ਧਾਰਾ ਦੇ ਵਿੱਚ ਆ ਚੁੱਕਿਆ ਹੈ। ਉਹਨਾਂ ਦੀ ਧਰਮ ਪਤਨੀ ਇਲੈਕਸ਼ਨ ਲੜ ਰਹੀ ਸੀ, ਉਹ ਹਾਲੇ ਰਿਜ਼ਲਟ ਆਉਣਾ ਬਾਕੀ ਆ, ਪਰ ਉਹਨਾਂ ਦੇ ਧੜਾ ਜਿਹੜਾ ਹੈ, ਉਹਨਾਂ ਦੇ ਵੱਲੋਂ ਜਿਹੜੇ ਕੈਂਡੀਡੇਟ ਖੜੇ ਕੀਤੇ ਗਏ ਸੀ ਉਹ ਛੇ ਬਾਜ਼ੀ ਮਾਰ ਚੁੱਕੇ ਨੇ। ਬਾਕੀ ਰਿਜ਼ਲਟ ਜਿਹੜੇ ਆ ਰਹੇ ਨੇ, ਹੌਲੀ ਹੌਲੀ ਤਸਵੀਰ ਜਿਹੜੀ ਆ ਉਹ ਕਲੀਅਰ ਹੋ ਰਹੀ ਆ। ਮਨਦੀਪ ਮੇਰੇ ਸਹਿਯੋਗੀ ਲਗਾਤਾਰ ਇਸ ਵੇਲੇ ਦਿਖਾ ਰਹੇ ਨੇ ਤਸਵੀਰਾਂ ਫਿਰੋਜ਼ਪੁਰ ਤੋਂ। ਮਨਦੀਪ, ਹੋਰ ਕੀ ਕੁਝ ਤਸਵੀਰ ਇੱਥੇ ਨਜ਼ਰ ਆ ਰਹੀ ਹੈ ਤੁਹਾਨੂੰ ਕਾਊਂਟਿੰਗ ਸੈਂਟਰ ਦੇ ਬਾਹਰ, ਅਤੇ ਜਿਹੜੇ ਗੁਰਪ੍ਰੀਤ ਸੇਖੋਂ ਦੇ ਸਮਰਥਕ ਨੇ, ਗੁਰਪ੍ਰੀਤ ਸੇਖੋਂ ਦੇ ਕੈਂਡੀਡੇਟ ਨੇ, ਉਹਨਾਂ ਦੇ ਧੜੇ ਦੇ ਨਾਲ ਸੰਬੰਧਿਤ ਲੋਕ ਨੇ, ਕਹਿਣਾ ਕੀ ਉਹਨਾਂ ਦਾ, ਕੀ ਵਜ੍ਹਾ ਰਹੀ ਹੈ ਉਹਨਾਂ ਦੀ ਜਿੱਤ ਦੀ ਇਸ ਵੇਲੇ?
ਐਸਬੀਐਸ ਯੂਨੀਵਰਸਿਟੀ ਦੇ ਅੰਦਰ ਆ ਔਰ ਇੱਥੇ ਜਿਹੜਾ ਕਿਉਂਕਿ ਜਿੱਤ ਦੇ ਬਾਅਦ ਜ਼ਾਹਰ ਹੈ ਕਿ ਕਾਫੀ ਮਿਹਨਤ ਲੱਗੀ ਔਰ ਮਿਹਨਤ ਤੋਂ ਬਾਅਦ ਹੁਣ ਜਿੱਤ ਦੇ ਚਿਹਰੇ ਜਿਹੜੇ ਆ ਉਹ ਨਜ਼ਰ ਆ ਰਹੇ ਆ। ਪਰ ਇੱਕ ਵਾਰ ਉਮੀਦਵਾਰਾਂ ਨੂੰ ਜ਼ਰੂਰ ਗੱਲ ਕਰਾਂਗੇ ਕਿ ਕਿਉਂ ਇਹ ਜਿੱਤ ਦਾ ਮਿਲਣ ਦਾ ਕਾਰਨ ਕੀ ਰਿਹਾ, ਜਿੱਤ ਦਾ ਕਾਰਨ ਜ਼ਰੂਰ ਮੰਨਾਂਗੇ, ਪੁੱਛਣਾ ਚਾਹਾਂਗੇ ਜੀ ਕੀ ਵਿਕਾਸ ਦੀ ਹੈ। ਦੇਖੋ, ਇਹ ਤੁਸੀਂ ਕਿਹੜੇ ਜ਼ੋਨ ਤੋਂ ਜਿੱਤ ਕੇ ਆਏ, ਪਹਿਲਾਂ ਤੁਹਾਡੇ ਨਾਲ ਮੁਲਾਕਾਤ ਕਰਾਂਗੇ।
ਗਿੱਲ ਗਿੱਲ ਜ਼ੋਨ ਤੋਂ ਜਿੱਤੇ।
ਇਹ ਗਿੱਲ ਜ਼ੋਨ ਤੋਂ ਜਿੱਤੇ ਨੇ ਔਰ ਜਿੱਤ ਦਾ ਕਾਰਨ ਕੀ ਰਿਹਾ, ਤੁਹਾਡਾ ਕੀ ਅਗਲੇ ਪਲਾਨ ਕੀ ਨੇ, ਕਿਵੇਂ ਵਿਕਾਸ ਕਰਾਉਣਾ ਹੈ ਜਾਂ ਕਿਵੇਂ ਵੋਟਰਾਂ ਨੂੰ ਤੁਸੀਂ ਆਪਦੇ ਵੱਲ ਖਿੱਚਿਆ?
ਜਿੱਤ ਦਾ ਕਾਰਨ ਇਹ ਰਿਹਾ ਵੀ ਜੋ ਇਹਨਾਂ ਨੇ ਪਹਿਲਾਂ ਵਾਅਦੇ ਕੀਤੇ ਸੀ, ਉਹ ਵਾਅਦਾ ਤੇ ਸਰਕਾਰ ਪੂਰਾ ਨਹੀਂ ਉਤਰੀ। ਫਿਰ ਦਹੀਆ ਸਾਹਿਬ ਆਂਦੇ ਵੀ ਅਸੀਂ ਇਲੈਕਸ਼ਨ ਨਹੀਂ ਲੜਨਾ, ਇਲੈਕਸ਼ਨ ਤੋਂ ਪਹਿਲੇ ਦੋ ਘੰਟਿਆਂ ਵਿੱਚ ਹੀ ਚੁਟਕੀ ਮਾਰ ਕੇ ਜਿੱਤ ਲੈਣਾ। ਇਸ ਚੀਜ਼ ਦੇ ਵਿੱਚ ਲੋਕਾਂ 'ਚ ਕਾਫੀ ਨਾਰਾਜ਼ਗੀ ਪਾਈ ਹੈ ਵੀ ਜੋ ਇਲੈਕਸ਼ਨ ਉਹ ਹੋਣਾ ਚਾਹੀਦਾ ਠੀਕ ਠਾਕ, ਤੇ ਚਲੋ ਉਸ ਦੇ ਵਿੱਚ ਸਾਨੂੰ ਲੋਕਾਂ ਨੇ ਬਹੁਤ ਸਮਰਥਨ ਦਿੱਤਾ, ਪਿਆਰ ਮਿਲਿਆ ਲੋਕਾਂ ਦਾ, ਲੋਕਾਂ ਦੇ ਪਿਆਰ ਨਾਲ ਅੱਜ ਅਸੀਂ ਜਿੱਤ।
ਗੁਰਪ੍ਰੀਤ ਸੇਖੋਂ ਨੇ ਕਿੰਨੇ ਆਪਣੇ ਆਜ਼ਾਦ ਜਿਹੜੇ ਕੈਂਡੀਡੇਟ ਖੜੇ ਕੀਤੇ ਸੀਗੇ ਸਾਰੇ ਜ਼ੋਨ ਦੇ ਵਿੱਚ? ਜੇ ਫਿਰੋਜ਼ਸ਼ਾਹ ਜ਼ੋਨ ਦੀ ਗੱਲ ਕਰੀਏ, ਦੂਜੇ ਜ਼ੋਨਾਂ ਦੀ ਗੱਲ ਕਰੀਏ ਤਾਂ
ਤਕਰੀਬਨ ਚੌਦਾਂ ਅੱਜ ਤੋਂ ਜਿਹੜੇ ਫਿਰੋਜ਼ਸ਼ਾਹ ਦੇ ਟੋਟਲ ਚੌਦਾਂ ਸੀ।
ਫਿਰੋਜ਼ਸ਼ਾਹ ਦੇ ਵਿੱਚ ਹੀ ਅੱਗੇ ਹੁਣ ਕੀ ਹੈ?
ਹਾਂਜੀ, ਵੀਹ ਸੀ।
ਦੇਖੋ, ਗੁਰਪ੍ਰੀਤ ਦਾ ਸੇਖੋਂ ਦਾ ਧੜਾ ਤੁਹਾਨੂੰ ਲੱਗ ਰਿਹਾ ਕਿ ਵੀ ਉਹ ਸਾਫ਼-ਸਾਫ਼ ਰਿਜ਼ਲਟ ਸਾਹਮਣੇ ਆਣੇ ਸ਼ੁਰੂ ਹੋ ਗਏ ਆ, ਛੇ ਜੇਤੂ ਹੋ ਗਏ, ਬਾਕੀਆਂ ਦਾ ਵੀ ਰੁਝਾਨ ਅੱਗੇ ਹੈ। ਔਰ ਅਗਲੀ ਕੀ ਰਣਨੀਤੀ ਕੀ ਬਣਾਈ ਹੈ? ਕਿਉਂਕਿ ਸੇਖੋਂ ਜਿਹੜੇ ਆ ਲਗਾਤਾਰ ਕਹਿੰਦੇ ਆਏ ਆ ਕਿ ਅਸੀਂ ਵਿਕਾਸ ਕਰਨਾ ਹੈ, ਜਿਹੜਾ ਗੈਂਗਸਟਰ ਸ਼ਬਦ ਹੈ ਉਸ ਨੂੰ ਹਟਾਉਣਾ ਹੈ ਤੇ ਹੁਣ ਗਾਰਡੀਅਨ, ਗਾਰਡੀਅਨ ਮੀਨਸ ਰਕਸ਼ਕ ਬਣਨਾ ਲੋਕਾਂ ਦਾ, ਆਮ ਲੋਕਾਂ ਦਾ। ਕੀ ਉਹ ਵਾਅਦਿਆਂ ਦੇ ਖਰੇ ਉਤਰ ਪਾਣਗੇ ਜਾਂ ਕੋਈ ਚੁਣਾਵਾਂ ਨੂੰ ਲੈ ਕੇ ਪਹਿਲਾਂ ਕੋਈ ਰਣਨੀਤੀ ਬਣਾਈ ਗਈ ਹੈ ਕਿ ਲੋਕਾਂ ਦੀ ਬਾਂਹ ਕਿਵੇਂ ਫੜਨੀ ਹੈ?
ਇਹ ਤਾਂ ਜੀ ਪਹਿਲਾਂ ਬਣਾਈ ਵੀ ਗਈ ਆ, ਬਾਕੀ ਕੋਈ ਜਦੋਂ ਜਿੱਤ ਕੇ ਫਿਰ ਬੈਠਾਂਗੇ, ਉਸ ਤੋਂ ਬਾਅਦ ਸਾਰਿਆਂ ਨਾਲ ਰਲ ਮਿਲ ਕੇ ਜਿਵੇਂ ਹੋਇਆ ਉਹਦਾ ਪੂਰਾ ਸਹਿਯੋਗ ਲੋਕਾਂ ਨਾਲ ਦੇਵਾਂਗੇ। ਜਿੱਥੇ ਵੀ ਕੁਝ ਬਲਾਕ ਦੇ ਵਿੱਚ ਕੰਮ ਕਰਨ ਵਾਲੇ ਹੋਏ ਕਰਾਂਗੇ ਜ਼ਰੂਰ, ਲੋਕਾਂ ਦੇ ਵਾਅਦੇ ਕੀਤੇ ਪੂਰੇ ਕਰਾਂਗੇ।
ਰਣਬੀਰ, ਇੱਥੇ ਇਹ ਵੀ ਦੱਸਣਾ ਬਹੁਤ ਜ਼ਰੂਰੀ ਹੈ ਕਿ ਇਹ ਜਿੱਤ ਦੇ ਕਾਰਨ ਕੀ ਹੈ, ਇਹ ਵੀ ਇੱਕ ਆਪਾਂ ਦੱਸ ਦਿਆਂਗੇ, ਕਿਉਂਕਿ ਰਣਨੀਤੀ ਬਣਾਈ ਸੇਖੋਂ ਲੋਕਾਂ ਦੇ ਦਿਲਾਂ ਦੇ ਵਿੱਚ ਛਾ ਰਿਹਾ ਇੱਕ ਨੌਜਵਾਨ ਉਹ ਹੈ ਕਿ ਜਿਸ ਦੇ ਨਾਲ ਗੈਂਗਸਟਰ ਸ਼ਬਦ ਲੱਗਿਆ ਸੀ, ਪਰ ਕਿਤੇ ਨਾ ਕਿਤੇ ਪਿਛਲੀ ਦੇਰੀ ਗੁਰਪ੍ਰੀਤ ਸੇਖੋਂ ਇਹ ਕਹਿੰਦੇ ਨਜ਼ਰ ਆਏ ਕਿ ਮੈਂ ਹੁਣ ਗੈਂਗਸਟਰ ਨਹੀਂ, ਹੁਣ ਗਾਰਡੀਅਨ ਆ, ਲੋਕਾਂ ਦਾ ਰਕਸ਼ਕ ਆ ਔਰ ਲੋਕਾਂ ਦੀ ਮਦਦ ਕਰਾਂਗਾ, ਲੋਕਾਂ ਨਾਲ ਖੜਾਂਗਾ। ਔਰ ਕਿਤੇ ਨਾ ਕਿਤੇ ਇਹ ਸ਼ਬਦ ਜਿਹੜਾ ਲੋਕਾਂ ਦੇ ਦਿਲਾਂ ਨੂੰ ਲੱਗਿਆ ਔਰ ਪਿਛਲੇ ਦਿਨੇ ਜਿਹੜਾ ਉਹਨਾਂ ਨੂੰ ਹਿਰਾਸਤ 'ਚ ਲੈ ਲਿੱਤਾ ਗਿਆ ਔਰ ਕੁਝ ਜਿਹੜਾ ਦਿਹਾਤੀ ਦੇ ਵਿਧਾਇਕ ਰਜਨੀਸ਼ ਦਹੀਆ ਵੱਲੋਂ ਕਿਹਾ ਗਿਆ ਕਿ ਚੁਟਕੀ ਮਾਰ ਕੇ ਅਸੀਂ ਜਿਹੜੇ ਇਹ ਚੁਣਾਵ ਜਿੱਤ ਜਾਂਗੇ, ਔਰ ਲੋਕਾਂ ਦੇ ਦਿਲਾਂ ਦੇ ਇਹ ਵਿੱਚ ਗੱਲ ਕਿਤੇ ਨਾ ਕਿਤੇ ਗਹਿਣ 'ਚ ਆ ਗਈ ਕਿ ਕਿਵੇਂ ਜਿੱਤ ਜਾਣਗੇ, ਕੀ ਇਹ ਧੱਕਾ ਕਰਨਗੇ, ਕੀ ਇਹ ਬੂਥ ਕੈਪਚਰਿੰਗ ਕਰਨਗੇ। ਔਰ ਲੋਕਾਂ ਨੇ ਕਿਹਾ ਕਿ ਅਸੀਂ ਵੋਟਾਂ ਪਾ ਕੇ ਵੀ ਦੇਖ ਲਈਏ ਕਿ ਕੀ ਇਹ ਚੁਟਕੀ ਵਾਲਾ ਕੰਮ ਅਸਰ ਕਰ।